ਦੋਸਤੋ, ਤੁਸੀਂ ਹਾਲ ਫਿਲਹਾਲ ਦੀ ਨਿਊਜ਼ ਵਿੱਚ ਸੁਣਿਆ ਹੋਵੇਗਾ ਕਿ ਯੂ ਐਸ ਏ ਐਂਡ ਕੈਨੇਡਾ ਵਿੱਚ ਇੱਕ ਵਾਰਨਿੰਗ ਜਾਰੀ ਕੀਤੀ ਗਈ ਹੈ ਕਿ ਇਸ ਵਾਰ ਦੀ ਵਿੰਟਰਸ ਬਹੁਤ ਸਿਵੀਅਰ ਹੋਣਗੀਆਂ। ਜਦੋਂ ਮੈਂ ਇਹ ਚੀਜ਼ ਸੁਣਦਾ ਤੇ ਮੈਨੂੰ ਇੱਕ ਵਾਰ ਸਰਤਾਜ ਵਿਰਕ ਦਾ ਗਾਣਾ ਵੀ ਯਾਦ ਆਉਂਦਾ, ਜਿਹਦੇ ਵਿੱਚ ਉਹਨੇ ਕਿਹਾ ਸੀ ਵੀ ਉਹ ਉੱਥੇ ਲੈ ਜਾ ਜਿੱਥੇ ਪੈਂਦੀ ਹੈ ਸਨੋ ਵੇ, ਠੀਕ ਹੈ। ਬਟ ਹੁਣ ਉਹ ਐਕਸਟ੍ਰੀਮ ਸਨੋ ਪੈ ਰਹੀ ਹੈ, ਸ਼ਾਇਦ ਉਹ ਹੁਣ ਨਹੀਂ ਕਹੇਗਾ ਕਿ ਮੈਨੂੰ ਉੱਥੇ ਲੈ ਜਾ। ਦ ਥਿੰਗ is ਕਿ ਇਹ ਐਕਸਟ੍ਰੀਮ ਸਨੋ ਕਿਉਂ ਪੈਂਦੀ ਹੈ? Canada is already chill, but ਇਹ ਖਬਰ ਦੱਸ ਰਹੀ ਹੈ ਕਿ ਯੂ ਐਸ ਏ ਵੀ ਕੈਨੇਡਾ ਵਰਗਾ ਚਿਲ ਹੋਣ ਵਾਲਾ ਹੈ ਐਂਡ ਇੰਡੀਆ ਵੀ ਇਹੋ ਜਿਹਾ ਚਿਲ ਹੋਣ ਵਾਲਾ ਹੈ। ਉਹਦਾ ਕਾਰਨ ਕੀ ਹੈ ਬੱਚੇ? ਸੋ ਇਸ ਸਭ ਦਾ ਕਾਰਨ ਜਿਹੜਾ ਸਾਇੰਟੀਫਿਕ ਜੀਓਗ੍ਰਾਫੀਕਲ ਰੀਜਨ ਰੀਜ਼ਨ ਹੈ ਬੱਚੇ, that is polar vortex. ਸੋ ਅੱਜ ਆਪਾਂ ਸਮਝਾਂਗੇ the concept of polar vortex in less than ten minutes. ਸੋ ਆਜੋ ਜੀ, ਸਭ ਤੋਂ ਪਹਿਲਾਂ ਇਸ ਸ਼ਬਦ ਨੂੰ ਦੇਖਦੇ ਹਾਂ ਜੀ। ਇਹ ਜਿਹੜਾ ਸ਼ਬਦ ਹੈ polar vortex, ਇਹਦਾ ਮਤਲਬ ਹੈ ਕੀ? ਇਹਨੂੰ ਮੈਂ ਡਿਕੋਡ ਕੀਤਾ, ਜ਼ਰਾ ਧਿਆਨ ਨਾਲ ਵੇਖਿਓ। ਪੋਲਰ ਦਾ ਮਤਲਬ ਬੱਚੇ ਉਹ ਏਰੀਆ ਹੁੰਦਾ ਹੈ ਜਿਹੜਾ ਕਿ ਪੋਲਸ ਦਾ ਏਰੀਆ ਹੈ, ਜਿਵੇਂ ਆਰਕਟਿਕ ਪੋਲ ਹੋ ਗਿਆ ਤੇ ਐਂਟਾਰਕਟਿਕ ਪੋਲ ਹੋ ਗਿਆ। ਹੁਣ ਉਸ ਪੋਲ ਪਲੱਸ ਦੂਸਰਾ ਸ਼ਬਦ ਜੋੜਿਆ ਗਿਆ ਹੈ ਵੋਰਟੈਕਸ। ਵੋਰਟੈਕਸ ਦਾ ਮਤਲਬ ਹੁੰਦਾ ਹੈ ਵਰਲਪੂਲ, ਯਾਨੀ ਕਿ ਘੁੰਮਣ ਘੇਰੀਆਂ ਪਾਉਣਾ, ਜਿਹਨੂੰ ਆਪਾਂ ਕਹਿੰਦੇ ਆ ਪੰਜਾਬੀ ਦੇ ਵਿੱਚ। ਹੁਣ ਜੇ ਇਹ ਦੋ ਚੀਜ਼ਾਂ ਨੂੰ ਮੈਂ ਜੋੜਾਂਗਾ, ਯਾਨੀ ਕਿ ਇੱਕ ਇਹੋ ਜਿਹਾ ਹਵਾ ਦਾ ਟੁਕੜਾ ਜਿਹੜਾ ਕਿ ਪੋਲ, ਚਾਹੇ ਉਹ ਆਰਕਟਿਕ ਚ ਚਾਹੇ ਉਹ ਐਂਟਾਰਕਟਿਕ ਪੋਲ ਹੈ, ਉਹਦੇ ਆਲੇ ਦੁਆਲੇ ਘੁੰਮਦਾ ਹੈ, that is the polar vortex ਬੱਚੇ। ਹੁਣ ਬਟ ਗੱਲ ਇੱਥੇ ਤੱਕ ਖਤਮ ਨਹੀਂ ਹੁੰਦੀ। ਕੀ ਇਹ ਜਿਹੜੀ ਹਵਾ ਹੈ, ਕੀ ਇਹ ਸਰਫੇਸ ਤੇ ਹੁੰਦੀ ਹੈ? ਯਾਨੀ ਕਿ ਕੀ ਇਹ ਜਿਹੜੀ ਹਵਾ ਹੈ ਥੱਲੇ ਘੁੰਮਦੀ ਹੈ? ਨਹੀਂ, it is above the surface. Prelims ਵਿੱਚ ਇੱਕ ਵਾਰ ਆ ਚੁੱਕਿਆ ਹੈ, ਇਹਨੂੰ ਯਾਦ ਰੱਖਣਾ ਹੈ। This air, this piece of air, this parcel of air is not at the surface, ਬਲਕਿ above the surface. And ਇੱਕ ਹੋਰ ਚੀਜ਼ ਹੈ, ਇਸ ਡਾਇਗਰਾਮ ਵਿੱਚ ਸਾਨੂੰ ਤੁਹਾਨੂੰ ਸ਼ਾਇਦ ਲੱਗ ਰਿਹਾ ਹੋਵੇਗਾ ਇਹਨਾਂ ਨੇ ਜਾਣ ਕੇ ਨਾ ਇਹ ਉੱਪਰ ਨੂੰ ਬਣਾਈ ਹੈ ਤਾਂ ਕਿ ਤੁਹਾਨੂੰ ਪਤਾ ਲੱਗੇ that this jet stream, ਇਹ ਜਿਹੜਾ ਪਾਰਸਲ ਆਫ ਏਅਰ ਹੈ, ਇਹ ਟ੍ਰੋਪੋਸਫੇਅਰ ਐਂਡ ਸਟ੍ਰੈਟੋਸਫੇਅਰ ਬੱਚੇ ਦੋਨਾਂ 'ਚ ਹੁੰਦਾ ਹੈ। ਥੋੜਾ ਜਿਹਾ ਪਾਰਟ ਜਿਹੜਾ ਹੁੰਦਾ ਹੈ ਟ੍ਰੋਪੋਸਫੇਅਰ ਵਾਲੀ ਵਿੰਡ ਹੁੰਦੀ ਹੈ, ਮੇਜਰ ਪਾਰਟ ਇਹਦਾ ਸਟ੍ਰੈਟੋਸਫੇਅਰ ਵਿੱਚ ਹੁੰਦਾ ਹੈ। And again it is a low pressure and a cold air swirling the earth's polar regions. ਇਹਨੂੰ ਆਪਾਂ ਯਾਦ ਰੱਖਾਂਗੇ। ਉਸ ਤੋਂ ਬਾਅਦ ਜੇ ਮੈਂ ਸੈਕਿੰਡ ਚੀਜ਼ ਤੇ ਆਵਾਂ, ਗੱਲ ਇਹ ਹੁੰਦੀ ਹੈ ਕਿ how does it affects the weather. ਇਹ ਇੱਕ ਤਰ੍ਹਾਂ ਦੀ ਬੱਚੇ ਜੈਟ ਸਟਰੀਮ ਹੈ, ਜੈਟ ਸਟਰੀਮ ਹੈ ਵਿੱਚ ਕੋਲਡ ਏਅਰ ਨੂੰ ਲੌਕ ਕਰਕੇ ਰੱਖਦੀ ਹੈ। ਹੁਣ ਧਿਆਨ ਨਾਲ ਇਸ ਜ਼ਰਾ ਡਾਇਗਰਾਮ ਨੂੰ ਦੇਖੋ, ਇਸ ਨੂੰ ਨਹੀਂ ਦੇਖਣਾ ਹੱਲੇ, ਇਹਨੂੰ ਨਹੀਂ ਦੇਖਣਾ ਹੱਲੇ, ਇਸ ਡਾਇਗਰਾਮ ਨੂੰ ਦੇਖੋ। ਜਦੋਂ ਇਹ ਜੈਟ ਸਟਰੀਮ ਇੱਥੋਂ ਜਾ ਰਹੀ ਹੈ, ਜਿਹਨੂੰ ਆਪਾਂ ਪੋਲਰ ਵੋਰਟੈਕਸ ਕਹਿੰਦੇ ਆ, ਇਹ ਕਰ ਕੀ ਰਹੀ ਹੈ? ਜਿਹੜੀ ਵਿੰਡਸ, ਠੰਡੀ ਵਿੰਡਸ ਸਟ੍ਰੈਟੋਸਫੇਅਰ ਤੋਂ ਥੱਲੇ ਨੂੰ ਆ ਰਹੀ ਹੈ। ਟ੍ਰੋਪੋਸਫੇਅਰ ਐਂਡ ਸਟ੍ਰੈਟੋਸਫੇਅਰ ਵਿੱਚ ਟੈਂਪਰੇਚਰ ਵੱਧ ਟ੍ਰੋਪੋਸਫੇਅਰ 'ਚ ਹੈ ਜਿਸ 'ਚ ਆਪਾਂ ਰਹਿੰਦੇ ਹਾਂ, ਬਟ ਸਟ੍ਰੈਟੋਸਫੇਅਰ ਦਾ ਟੈਂਪਰੇਚਰ ਜਿਹੜਾ ਹੈ that is low temperature, ਤੇ ਉੱਥੋਂ ਜਿਹੜੀ ਵਿੰਡਸ ਆਉਂਦੀ ਹੈ ਨਾ ਬੱਚੇ, ਉਹਨੂੰ ਇਹ ਕੈਦ ਕਰ ਲੈਂਦੀ ਹੈ ਤੇ ਇਹ ਕੈਨੇਡਾ ਤੱਕ ਸੀਮਿਤ ਰਹਿੰਦੀ ਹੈ, ਇਹ ਯੂ ਐਸ ਏ ਤੱਕ ਆਣ ਨਹੀਂ ਦਿੰਦੀ। ਜਿਹੜੀ ਠੰਡੀਆਂ ਵਿੰਡਸ ਹੁੰਦੀ ਹੈ ਯੂ ਐਸ ਏ ਤੱਕ ਆਣ ਨਹੀਂ ਦਿੰਦੀ।
ਪਰ ਹੁੰਦਾ ਕੀ ਹੈ? ਇਹ ਜਿਹੜੀ ਮੈਂ ਤੁਹਾਨੂੰ ਚੀਜ਼ ਸਮਝਾਈ ਹੈ, this is a strong and circular, ਜਿਹੜੀ ਕਿ ਨਾਰਮਲ ਕੰਡੀਸ਼ਨਸ ਨੇ ਬੱਚੇ, ਠੀਕ ਹੈ? ਇਹ ਨਾਰਮਲ ਕੰਡੀਸ਼ਨਸ ਨੇ, ਪਰ ਹੁੰਦਾ ਕੀ ਹੈ? ਇਹ ਦੇਖੋ ਜੀ, ਹੁਣ ਇਹ ਵਿਖਰ ਗਈ, ਹੁਣ ਇਹ ਵੇਵ ਬਣ ਚੁੱਕੀ ਹੈ। ਇਹ ਕਦੋਂ ਹੋ ਗਿਆ? ਜਦੋਂ ਇਹ ਡਿਸਰਪਟ ਹੋ ਗਈ ਹੈ। ਜਦੋਂ ਇਹ, ਜੇ ਮੈਂ ਹੋਰ ਇੱਕ ਆਸਾਨ ਭਾਸ਼ਾ ਚ ਕਵਾਂ, ਇਹ ਪੋਲਰ ਵੋਰਟੈਕਸ ਜਾਂ ਜੈਟ ਸਟ੍ਰੀਮ ਵੀਕ ਹੋ ਗਈ ਹੈ। ਜਦੋਂ ਇਹ ਵੀਕ ਹੋ ਜਾਂਦੀ ਹੈ ਬੱਚੇ, ਤੇ ਇਹ ਕੋਲਡ ਏਅਰ ਨੂੰ ਲੌਕ ਕਰਨ ਦੀ ਜਿਹੜੀ ਇਹਦੀ ਕਪੈਸਿਟੀ ਹੈ, ਉਹ ਖਤਮ ਹੋ ਜਾਂਦੀ ਹੈ। ਐਂਡ ਹੁੰਦਾ ਕੀ ਹੈ? ਜਿਹੜੀ ਸਟ੍ਰੈਟੋਸਫੇਅਰ ਤੋਂ ਠੰਡੀਆਂ ਹਵਾਵਾਂ ਆ ਰਹੀਆਂ ਨੇ, ਉੱਪਰੋਂ ਜਿਹੜੀਆਂ ਠੰਡੀਆਂ ਹਵਾਵਾਂ ਆ ਰਹੀਆਂ ਨੇ, ਉਹ ਸਾਰੇ ਥੱਲੇ ਵਿਖਰ ਜਾਂਦੀਆਂ ਨੇ। ਹੁਣ ਇਹ ਨਾਰਮਲ ਨਹੀਂ ਹੈ, ਸਟਰੋਂਗ ਨਹੀਂ ਹੈ ਕਿ ਹਵਾ ਨੂੰ ਬੰਨ ਸਕੇ। ਇਸੇ ਕਰਕੇ we see why so cold winters in the U S A. And ਇਹ ਜਿਹੜਾ ਮੈਂ ਤੁਹਾਨੂੰ ਹੁਣੀ ਫਿਨੋਮੀਨਾ ਉਸ ਡਾਇਗਰਾਮ ਤੋਂ ਸਮਝਾਇਆ ਹੈ, ਇਹਨੂੰ ਆਪਾਂ ਕਹਿੰਦੇ ਹਾਂ ਬੱਚੇ ਸਡਨ ਸਟ੍ਰੈਟੋਸਫੇਰਿਕ ਵਾਰਮਿੰਗ। ਜਦੋਂ ਸਟ੍ਰੈਟੋਸਫੇਅਰ ਵਾਰਮ ਹੋ ਜਾਂਦਾ, ਉਹਦਾ ਟੈਂਪਰੇਚਰ ਇੰਕਰੀਜ਼ ਹੋ ਰਿਹਾ ਹੈ, ਤੇ ਉਹ ਕੀ ਕਰ ਰਿਹਾ ਹੈ? ਪੋਲਰ ਵੋਰਟੈਕਸ ਨੂੰ ਕਮਜ਼ੋਰ ਕਰ ਰਿਹਾ ਹੈ। ਪੋਲਰ ਵੋਰਟੈਕਸ ਕਮਜ਼ੋਰ ਹੋਣ ਕਰਕੇ ਜਿਹੜੀ ਉੱਥੇ ਦੀ ਠੰਡੀਆਂ ਹਵਾਵਾਂ ਹੈ, ਉਹ ਥੱਲੇ ਆਉਣ ਲੱਗ ਗਈਆਂ ਐਂਡ ਪੋਲਰ ਵੋਰਟੈਕਸ ਜਿਹੜੀ ਹੈ ਕੋਲੈਪਸ ਹੋ ਜਾਂਦੀ ਹੈ, ਜਿਹਦੇ ਕਰਕੇ ਸਾਨੂੰ ਯੂ ਐਸ ਏ ਦੇ ਵਿੱਚ, ਕਿਤੇ ਨਾ ਕਿਤੇ ਇੰਡੀਆ ਵਿੱਚ ਵੀ ਉਹਦਾ ਇੰਪੈਕਟ ਪੈਂਦਾ ਹੈ, ਬਹੁਤ ਜ਼ਿਆਦਾ ਐਕਸਟ੍ਰੀਮ ਵਿੰਟਰਸ ਵੇਖਣ ਨੂੰ ਮਿਲਦੀਆਂ ਨੇ। This is the whole phenomena here, ਠੀਕ ਹੈ ਜੀ? ਤੋਂ ਆਹੀ ਫੋਟੋ ਲਗਾਈ ਹੈ ਤੁਹਾਡੇ ਵਾਸਤੇ। ਸੋ ਦ ਥਿੰਗ is, ਜੇ ਮੈਂ ਕਵਾਂ ਇਹਦੇ ਹੋਰ ਕਾਜ਼ਸ ਕੀ ਨੇ, ਜਿਹੜੀ ਪੋਲਰ ਵੋਰਟੈਕਸ ਕੋਲੈਪਸ ਹੋ ਰਹੀ ਹੈ, ਇਹਦਾ ਸਭ ਤੋਂ ਵੱਡਾ ਕਾਜ਼ਸ ਤੇ ਸਡਨ ਸਟ੍ਰੈਟੋਸਫੇਰਿਕ ਵਾਰਮਿੰਗ ਹੈ। ਪਹਿਲਾ ਕਾਜ਼ ਮੈਂ ਤੁਹਾਨੂੰ ਸਮਝਾ ਦਿੱਤਾ। ਉਸ ਤੋਂ ਬਾਅਦ ਆਂਦਾ ਹੈ ਕਲਾਈਮੇਟ ਚੇਂਜ। ਬੱਚੇ, ਕਿਹਾ ਜਾ ਰਿਹਾ ਹੈ ਕਿ ਕਿਉਂਕਿ ਆਰਕਟਿਕ ਆਪ ਹੀ ਵਾਰਮ ਹੋ ਰਿਹਾ ਹੈ ਨਾ, ਜਦੋਂ ਆਪਾਂ ਗੱਲ ਕਰਦੇ ਹਾਂ ਨਾ ਸੀ ਲੈਵਲ ਰਾਈਜ਼ ਹੋ ਰਿਹਾ ਹੈ, ਸੀ ਲੈਵਲ ਕਿੱਥੋਂ ਰਾਈਜ਼ ਹੋ ਰਿਹਾ ਹੈ? ਸਭ ਤੋਂ ਜ਼ਿਆਦਾ ਬਰਫ਼ ਜਾਂ ਆਰਕਟਿਕ 'ਚ ਜਾਂ ਅੰਟਾਰਕਟਿਕ 'ਚ ਹੈ। ਉੱਥੇ ਜਦੋਂ ਸੀ ਲੈਵਲ ਰਾਈਜ਼ ਹੋ ਰਿਹਾ ਹੈ, ਗਲੋਬਲ ਐਵਰੇਜ ਜਿਹੜੀ ਹੈ, ਆਰਕਟਿਕ is warming, ਉੱਥੇ ਵਾਰਮ ਹੋ ਰਿਹਾ ਹੈ, ਤੇ ਉੱਥੇ ਜਿਹੜੀ ਵਿੰਡਸ ਹੈ ਬੱਚੇ, ਕਿਉਂਕਿ ਇੱਕ ਨਾ ਇੱਕ ਲੋ ਪ੍ਰੈਸ਼ਰ, ਇਹਨੂੰ ਵਿੰਡ ਕਿਹਾ ਗਿਆ, ਲੋ ਪ੍ਰੈਸ਼ਰ ਵਿੰਡ ਦੀ ਕੰਡੀਸ਼ਨਸ ਮੈਚ ਕਰਦੀਆਂ ਹੈ when there is ice। ਪਰ ਜਦੋਂ ਉਹ ਮੈਲਟ ਹੋ ਗਈ, ਫਿਰ ਉਹ ਵਿੰਡ ਜਿਹੜੀ ਹੈ ਹੋਰ ਕਮਜ਼ੋਰ ਹੋ ਜਾਂਦੀ ਹੈ। ਐਂਡ ਉਹ ਕਮਜ਼ੋਰੀ ਕਰਕੇ ਹੁੰਦਾ ਕੀ ਹੈ? Reduction in temperature, reduces temperature between equator and pole, weakens the jet stream and makes the vortex unstable, ਜਿਹਦੇ ਕਰਕੇ ਹੋਰ ਜ਼ਿਆਦਾ ਠੰਡ ਪਈ ਜਾ ਰਹੀ ਹੈ, ਠੀਕ ਹੈ ਜੀ, ਕੁਝ ਏਰੀਆਜ਼ ਵਿੱਚ। ਉਸ ਤੋਂ ਬਾਅਦ ਅਦਰ ਫੈਕਟਰਸ, ਜਦੋਂ ਪ੍ਰੀ ਵਿੱਚ ਐਲ ਨੀਨੋ ਲਿਖਿਆ ਗਿਆ, ਐਮਜੇਓ ਮੈਡਨ ਜੂਲੀਅਨ ਆਸੀਲੇਸ਼ਨ ਲਿਖਿਆ ਗਿਆ, blocking the high pressure system ਲਿਖਿਆ ਗਿਆ, ਇਹਨਾਂ ਤੇ ਵੀ ਟਿਕ ਮਾਰਨਾ ਹੈ। ਇਹ ਮੈਂ ਕਿਉਂ ਦਿੱਤੇ ਗਏ ਹੈ ਬੱਚੇ? Because ਜੇ ਪ੍ਰੀ ਵਿੱਚੋਂ ਇਹ ਆ ਗਿਆ ਕਿ ਪੋਲਰ ਵੋਰਟੈਕਸ ਵੀਕਨ ਵਿੱਚੋਂ ਇਹਨਾਂ ਸਭ ਦਾ ਰੋਲ ਹੈ, ਸਟੇਟਮੈਂਟ ਵਿੱਚ ਆ ਗਿਆ, ਤੁਸੀਂ ਟਿਕ ਮਾਰਕ ਕਰਕੇ ਆਣਾ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟਲੀ ਜੇ ਮੈਂ ਦੇਖਾਂ ਇਹਦਾ ਇੰਪੈਕਟ ਕੀ ਹੈ, ਹੈਨਾ? ਹੁਣੀ ਹੁਣੀ ਆਪਾਂ ਦੇਖ ਲਿਆ, ਪਹਿਲੀ ਗੱਲ ਤੇ ਕੋਲਡ ਵੇਵ ਕੋਲਡ ਵੇਵ ਆਏਗੀ, ਠੀਕ ਹੈ? ਕੋਲਡ ਏਅਰ ਨੂੰ ਇਹ ਟਰੈਵਲ ਸਾਊਥਵਰਡ ਕਰਾਂਦਾ ਹੈ, ਜਿਵੇਂ ਕਿ ਫਲੋਰੀਡਾ, ਯੂ ਐਸ ਏ ਦਾ ਪਾਰਟ ਉਹਨੂੰ। ਉਸ ਤੋਂ ਬਾਅਦ ਐਕਸਟ੍ਰੀਮ ਵੈਦਰ ਹੋ ਜਾਂਦਾ ਹੈ, ਠੀਕ ਹੈ ਜੀ? ਅਨਯੂਜੂਅਲ ਵੈਦਰ ਪੈਟਰਨ ਸਾਨੂੰ ਦਿਖਦੇ ਹੈ, ਸਟਾਰਮਸ ਦਿਖ ਰਹੇ ਹੈ, ਪ੍ਰੋਲੋਂਗਡ ਕੋਲਡ ਸਪੈਲਸ ਦਿਖਦੇ ਹੈ। ਤੇ ਇਹਦਾ ਨਾਲ ਹੁੰਦਾ ਕੀ ਹੈ? ਇਕਨੋਮਿਕ ਐਂਡ ਸੋਸ਼ਲ ਡਿਸਰਪਸ਼ਨਸ ਵੀ ਹੁੰਦੀਆਂ ਹੈ। ਤੁਸੀਂ ਬਈ ਪਾਵਰ ਆਊਟੇਜ ਵੇਖਣ ਨੂੰ ਮਿਲਣਗੇ, ਟਰੈਵਲ ਡਿਲੇਜ਼ ਹੋਣਗੇ, ਹੀਟਿੰਗ ਕਾਸਟ ਵਧੇਗੀ, ਖਾਸ ਕਰਕੇ ਯੂਰਪ ਦੇ ਵਿੱਚ, ਠੀਕ ਹੈ?
ਹੁਣ ਇਹ ਗਲੋਬਲ ਇੰਪੈਕਟ ਆਪਾਂ ਵੇਖ ਲਿਆ, ਹੁਣ ਆਪਾਂ ਗੱਲ ਕਰਾਂਗੇ ਇੰਡੀਅਨ ਇੰਪੈਕਟ the, which is very clear. ਦੇਖੋ, ਹੁੰਦਾ ਕੀ ਹੈ, ਜਦੋਂ ਇਹ ਵੈਸਟਰਨ ਡਿਸਟਰਬੈਂਸਸ ਜਿਹੜੀਆਂ ਹੁੰਦੀਆਂ ਨੇ ਉਹਨੂੰ ਇਫੈਕਟ ਕਰਦਾ ਹੈ, ਤੇ ਹੁੰਦਾ ਕੀ ਹੈ, India faces unusually heavy rain ਜਾਂ ਫਿਰ ਸਨੋ, ਠੀਕ ਹੈ ਜੀ। ਇਹਦੇ ਸ਼ੁਕਰ ਹੈ ਕਿ we have Himalayas ਬੱਚੇ, ਠੀਕ ਹੈ। ਹਿਮਾਲਿਆਜ਼ ਹੋਣ ਦਾ, ਹਲੋ ਜੀ, Himalayas is a barrier. Himalayas ਸਾਨੂੰ ਇਹ ਜਿਹੜੀ ਕੋਲਡ ਵਿੰਡਸ ਹੁੰਦੀਆਂ ਨੇ ਉਹ ਤੋਂ ਕਾਫੀ ਹੱਦ ਤੱਕ ਬਚਾਉਂਦੇ ਨੇ, ਪਰ ਹੁੰਦਾ ਕੀ ਹੈ, ਜਦੋਂ ਵੈਸਟਰਨ ਡਿਸਟਰਬੈਂਸਸ ਨੂੰ ਹੀ ਇਹਨੇ ਅਪਸੈਟ ਕਰਤਾ, ਫਿਰ ਹਿਮਾਲਿਆਜ਼ ਵੀ ਇੰਨਾ ਵੱਡਾ ਬੈਰੀਅਰ ਨਹੀਂ ਕ੍ਰੀਏਟ ਕਰ ਸਕਦੇ, ਠੀਕ ਹੈ ਜੀ। ਐਂਡ ਇਦਾਂ ਕਿਹਾ ਜਾਂਦਾ, ਮਤਲਬ ਇੱਕ ਗੱਲ ਵੀ ਸ਼ਾਇਦ ਰਿਸਰਚ ਆਈ ਸੀਗੀ ਕਿ ਡਿਸਪਾਈਟ ਆਫ ਬੀਇੰਗ ਹਿਮਾਲਿਆਜ਼, ਜੇ ਇਦਾਂ ਹੀ ਚੱਲਦਾ ਰਿਹਾ, ਕਲਾਈਮੇਟ ਚੇਂਜ ਵੱਧਦੀ ਰਹੀ and S S W, sudden stratospheric warming ਵੱਧਦੀ ਰਹੀ, ਤੇ ਹੋ ਸਕਦਾ ਹੈ ਕਿ ਜਿਹੜਾ whole of the northern India ਹੈ, not even Himachal, whole of the northern India ਹੈ, ਸ਼ਾਇਦ ਉਹਦੇ ਵਿੱਚ ਵੀ ਸਨੋ ਹੋਇਆ ਕਰੇ, ਠੀਕ ਹੈ। ਸੋ ਤਾਂ ਹੀ ਮੈਂ ਗਾਣਾ ਯਾਦ ਕਰ ਰਿਹਾ ਸੀ, ਜਿੱਥੇ ਲੈ ਜਾਓ ਉੱਥੇ ਜਿੱਥੇ ਪੈਂਦੀ ਹੈ ਸਨੋ ਵੇ। ਕਿਆ ਪਤਾ ਪੰਜਾਬ 'ਚ ਸਨੋ ਪੈਣ ਲੱਗ ਜਾਣ ਵਾਲੇ ਟਾਈਮ 'ਚ, ਜੇ ਕਲਾਈਮੇਟ ਚੇਂਜ ਇਦਾਂ ਹੀ ਚੱਲਦੀ ਰਹੀ, ਠੀਕ ਹੈ ਜੀ। ਸੋ that is it. ਹੁਣ ਲਾਸਟ ਵਿੱਚ ਬੱਚੇ ਤੁਹਾਡੇ ਲਈ ਕੁਝ ਇੰਪੋਰਟੈਂਟ ਪੁਆਇੰਟਸ ਲੈ ਕੇ ਆਇਆ ਹੈ ਪ੍ਰੀਲਿਮ ਸਪੈਸੀਫਿਕ, ਕਿਉਂਕਿ ਪ੍ਰੀਲਿਮਸ ਵਿੱਚ ਐ ਤੁਹਾਨੂੰ ਕਨਫਿਊਜ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਦੇਖੋ, ਸਟਰੈਂਥ ਕੀ ਹੈ। ਜੇ ਮੈਂ ਗੱਲ ਕਰਾਂ ਨਰਦਰਨ ਹੈਮਿਸਫੀਅਰ ਦੀ, ਹੁਣ ਤੁਸੀਂ ਕਹੋਗੇ ਕਿ ਸਰ, ਤੁਸੀਂ ਗੱਲ ਤਾਂ ਕਰ ਰਹੇ ਹੋ ਪੋਲਸ ਦੀ, ਪਰ ਤੁਸੀਂ ਜ਼ਿਆਦਾ ਐਗਜ਼ਾਮਪਲਸ ਨਾਰਥ ਪੋਲ ਦੀ ਕਿਉਂ ਦੇ ਰਹੇ ਹੋ, ਹੈ ਨਾ? ਸਾਊਥ ਪੋਲ ਦੀ, ਅੰਟਾਰਕਟਿਕ ਦੀ ਗੱਲ ਕਿਉਂ ਨਹੀਂ ਕਰ ਰਹੇ? ਉਹਦਾ ਸਿੰਪਲ ਰੀਜ਼ਨ ਬੱਚੇ ਇਹੀ ਹੈ, ਆਲਮੋਸਟ ਆਲ, ਠੀਕ ਹੈ ਜੀ, ਆਲਮੋਸਟ ਆਲ ਜਿਹੜੇ ਸਡਨ ਸਟ੍ਰੈਟੋਸਫੇਰਿਕ ਇਵੈਂਟ ਨੇ, ਯਾਨੀ ਕਿ ਜਿੱਥੇ ਜਿੱਥੇ ਪੋਲਰ ਵੋਰਟੈਕਸ ਕਮਜ਼ੋਰ ਹੁੰਦੀ ਹੈ, ਉਹ ਆਲਮੋਸਟ ਸਾਰੇ ਦੇ ਸਾਰੇ ਇਵੈਂਟਸ ਨਰਦਰਨ ਪੋਲ ਵਿੱਚ ਹੁੰਦੇ ਨੇ, ਨਰਦਰਨ ਹੈਮਿਸਫੀਅਰ ਤੇ ਹੁੰਦੇ ਨੇ। ਉਹਦਾ ਰੀਜ਼ਨ ਇਹੀ ਹੈ ਕਿ ਨਰਦਰਨ ਹੈਮਿਸਫੀਅਰ ਤੇ ਲੈਂਡ ਏਰੀਆ ਜ਼ਿਆਦਾ ਹੈ, ਉਹ ਜ਼ਿਆਦਾ ਡਿਸਰਪਟ ਕਰਦਾ ਹੈ ਪੋਲਰ ਵੋਰਟੈਕਸ ਨੂੰ, not in the southern hemisphere, ਠੀਕ ਹੈ ਜੀ। ਹੋ ਜਾਂਦਾ ਉੱਥੇ, ਬਟ ਨਾਰਮਲੀ ਇੱਕ ਅੱਧਾ ਹੁੰਦਾ ਹੈ, ਜ਼ਿਆਦਾ ਨਹੀਂ ਹੁੰਦਾ, ਠੀਕ ਹੈ ਜੀ। ਸੋ ਸਟਰੈਂਥ ਦੀ ਗੱਲ ਕਰਾਂ, ਨਰਦਰਨ ਹੈਮਿਸਫੀਅਰ ਵਿੱਚ ਸਟਰੈਂਥ ਇਹਦੀ ਵੀਕਰ, ਮੋਰ ਡਿਸਟਰਬਡ ਹੁੰਦੀ ਹੈ ਐਂਡ ਉੱਥੇ ਮੋਰ ਸਟਰੋਂਗ ਐਂਡ ਸਟੇਬਲ ਹੁੰਦੀ ਹੈ। Sudden stratospheric warming happens almost every two year, ਇੱਥੇ ਬਹੁਤ ਰੇਅਰ ਹੁੰਦੀ ਹੈ। ਮਿਡ ਲੈਟੀਟਿਊਡਸ ਤੇ ਫ੍ਰੀਕੁਐਂਟ ਕੋਲਡ ਵਿੰਡਸ ਆਉਂਦੀਆਂ ਨੇ, ਬਟ ਵੈਰੀ ਲੈਸ ਸਪਿਲ ਓਵਰ, ਕਿਉਂਕਿ ਇੱਥੇ ਡਿਸਟਰਬ ਨਹੀਂ ਹੋ ਰਹੀ। ਓਜ਼ੋਨ ਹੋਲ ਜਿਹੜਾ ਕਨੈਕਸ਼ਨ ਹੈ ਘੱਟ ਹੈ, ਇੱਥੇ ਬਹੁਤ ਜ਼ਿਆਦਾ ਕਨੈਕਸ਼ਨ ਇਹਦਾ ਹੈਗਾ, ਠੀਕ ਹੈ ਜੀ। So these are the things which could be important for your prelims. ਜੇ ਸੈਸ਼ਨ ਵਧੀਆ ਲੱਗਦਾ ਬੱਚੇ, ਜੇ ਕਨਸੈਪਟ ਸਮਝ ਆਇਆ, ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ, ਅੱਗੇ ਵੀ ਬੱਚਿਆਂ ਤੱਕ ਪਹੁੰਚਾਓ, ਉਹਨਾਂ ਦੀ ਵੀ ਹੈਲਪ ਹੋਏਗੀ। ਸਤਿ ਸ਼੍ਰੀ ਅਕਾਲ, ਬਾਏ ਬਾਏ, ਟੇਕ ਕੇਅਰ।